ਜਦੋਂ ਨਵਾਂ ਸਾਲ ਆਉਂਦਾ ਹੈ, ਜਦੋਂ ਵੀ ਸਾਡੇ ਲੇਖੇ ਜੋਖੇ ਦਾ ਸਾਲ ਪੂਰਾ ਹੁੰਦਾ ਤੇ ਅਸੀਂ ਉਹਨੂੰ ਕਿਸ ਤਰ੍ਹਾਂ ਮਨਾਈਏ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਬਹੁਤ ਸਾਰੇ ਲੋਕ, ਕੋਈ ਸ਼ਰਾਬ ਪੀਂਦਾ ਹੈ, ਕੋਈ ਨੱਚਦਾ ਹੈ, ਕੋਈ ਚੀਕਾਂ ਮਾਰਦਾ ਹੈ, ਕੋਈ ਰੌਲਾ ਪਾਉਂਦਾ ਹੈ। ਤੇ ਜਿਹੜਾ ਜਸ਼ਨ ਹੁੰਦਾ ਹੈ, ਜਸ਼ਨ ਦੀ ਅਗਰ ਤੁਸੀਂ ਵਿਆਖਿਆ ਕਰੋਗੇ ਤੇ ਜਸ਼ਨ ਦੀ ਵਿਆਖਿਆ ਇਹ ਹੈ ਕਿ ਜਸ਼ਨ ਉਦੋਂ ਮਨਾਇਆ ਜਾਂਦਾ ਜਦੋਂ ਤੁਸੀਂ ਕੁਝ ਕਾਮਯਾਬੀ ਹਾਸਲ ਕੀਤੀ ਹੋਵੇ। ਸਭ ਤੋਂ ਬੜੀ ਬਾਤ ਇਹ ਹੁੰਦੀ ਹੈ ਜਦੋਂ ਵੀ ਈਸਵੀ ਦਾ ਡੇਟ ਬਦਲਦੀ ਹੈ ਕਿ ਅਸੀਂ ਹੁਣ ਅੱਗੇ ਕਰਨਾ ਕੀ ਹੈ। ਅਗਰ ਤੁਸੀਂ ਇੱਕ ਅੱਛੇ ਇਨਸਾਨ ਦੀ ਤਰ੍ਹਾਂ, ਚਾਹੇ ਮਰਦ ਨੇ, ਚਾਹੇ ਔਰਤਾਂ ਨੇ, ਚਾਹੇ ਬੜੇ ਚਾਹੇ ਛੋਟੇ, ਇਹ ਨਹੀਂ ਸੋਚਦੇ, 10 ਮਿੰਟ ਬੈਠ ਕੇ ਪਲੈਨਿੰਗ ਨਹੀਂ ਕਰਦੇ ਕਿ 2024 ਆ ਗਿਆ, ਹੁਣ ਅਸੀਂ ਕੀ ਕਰਨਾ, ਸਾਡਾ ਟਾਰਗੇਟ ਕੀ ਹੈ। ਤੇ ਤੁਸੀਂ ਕੀ ਆਪਣੇ ਬਾਰੇ ਬਣਾਇਆ ਕਿ ਮੈਂ ਆਪਣੇ ਘਰ ਨੂੰ ਤਬਦੀਲ ਕਰਨਾ, ਕਿ ਮੈਂ ਉਹ 'ਚ ਕੁਝ ਚੇਂਜਿੰਗ ਲੈ ਕੇ ਆਵਾਂਗਾ, ਲਾਈਫ ਆਫ ਸਟਾਈਲ 'ਚ ਚੇਂਜਿੰਗ ਲਿਆਵਾਂਗਾ, ਕਿ ਮੈਂ ਸ਼ਰਾਬ ਛੱਡ ਦੇਵਾਂਗਾ, ਕਿ ਮੈਂ ਗਾਲਾਂ ਕੱਢਣੀਆਂ ਛੱਡ ਦੇਵਾਂਗਾ, ਕਿ ਮੈਂ ਲੋਕਾਂ ਨਾਲ ਲੜਨਾ ਛੱਡ ਦੇਵਾਂਗਾ। ਅਗਰ ਤੁਸੀਂ ਦੋ ਚੀਜ਼ਾਂ ਤੁਹਾਡੇ 'ਚ ਨਹੀਂ ਹੈ, ਜਸ਼ਨ ਮਨਾਉਣ ਤੋਂ ਪਹਿਲਾਂ ਇਹ ਕਿ ਜਸ਼ਨ ਕਿਸ ਚੀਜ਼ ਦਾ ਹੈ। ਅਗਰ ਤੁਸੀਂ ਕੁਝ ਕਾਮਯਾਬੀ ਹਾਸਲ ਕੀਤੀ ਤਾਂ ਜਸ਼ਨ ਮਨਾਓ, ਨਹੀਂ ਕੀਤੀ ਤੇ ਚੁੱਪ ਕਰਕੇ ਨਵੇਂ ਸਾਲ ਦੇ ਵਿੱਚ ਕੁਝ ਐਸਾ ਕਰੋ ਕਿ ਤੁਸੀਂ ਅਗਲੀ ਵਾਰੀ ਜਸ਼ਨ ਮਨਾਉਣ ਜੋਗੇ ਹੋ ਸਕੋ। ਬਹੁਤ ਸਾਰੇ ਅਮੀਰ ਲੋਕ ਜਿਹੜੇ ਨੇ ਦਿਖਾਵੇ 'ਚ ਕਮਲੇ ਹੋਏ ਪਏ ਨੇ, ਬਹੁਤ ਕੁਝ ਕਰਦੇ ਆ, ਲੇਕਿਨ ਜਦੋਂ ਘਰ ਪਹੁੰਚਦੇ ਆ ਦੋ ਜੀ ਇਕੱਠੇ ਨਹੀਂ ਬਹਿ ਸਕਦੇ। ਕਮਾਲ ਉਚਾਈ ਤੇ ਪਹੁੰਚਣਾ ਨਹੀਂ ਹੈ, ਕਮਾਲ ਉਹਨੂੰ ਬਰਕਰਾਰ ਰੱਖਣਾ ਹੈ। ਅਗਰ ਤੁਹਾਨੂੰ ਖੁਦਾ ਨੇ ਅੱਛਾ ਇਲਮ ਦਿੱਤਾ, ਸਿੱਖਿਆ ਦਿੱਤੀ, ਕੋਈ ਅਹੁਦਾ ਦਿੱਤਾ, ਜਾਂ ਤੁਸੀਂ ਕੋਈ ਅੱਛਾ ਫੈਕਟਰੀ ਲਗਾ ਲਈ, ਜਾਂ ਕਿਸੇ ਧਾਰਮਿਕ ਸਥਾਨ ਦੇ ਮੁਖੀ ਬਣ ਗਏ, ਜਾਂ ਤੁਸੀਂ ਸਮਾਜਿਕ ਵਿਵਸਥਾ 'ਚ ਮੁਹੱਲੇ 'ਚ ਸਮਾਜ ਸੇਵਾ 'ਚ ਕਰ ਰਹੇ ਹੋ, ਤੇ ਫਿਰ ਕਮਾਲ ਇਹ ਨਹੀਂ ਹੈ ਕਿ ਤੁਸੀਂ ਆਕੜ ਜਾਓ, ਕਮਾਲ ਇਹ ਕਿ ਉਸ ਵਿਵਸਥਾ ਨੂੰ ਹੋਰ ਅੱਗੇ ਕਿੱਦਾਂ ਵਧਾ ਕੇ ਕਾਇਮ ਰੱਖਿਆ ਜਾਵੇ।
ਨਮਸਕਾਰ, Punjab AMPM ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਨਵੇਂ ਸਾਲ ਦਾ ਆਗਾਜ਼ ਹੋ ਚੁੱਕਿਆ ਹੈ। ਹਰੇਕ ਦੇ ਵੱਲੋਂ ਆਪੋ ਆਪਣੇ ਤਰੀਕੇ ਦੇ ਨਾਲ ਨਵੇਂ ਸਾਲ ਨੂੰ ਜੀ ਆਇਆਂ ਆਖਿਆ ਗਿਆ, ਪਰ ਅਸਲੀਅਤ ਦੇ ਵਿੱਚ ਨਵੇਂ ਸਾਲ ਨੂੰ ਕਿਸ ਤਰ੍ਹਾਂ ਮਨਾਉਣਾ ਚਾਹੀਦਾ ਹੈ, ਇਸ ਸੰਬੰਧੀ ਸਾਡੇ ਨਾਲ ਗੱਲਬਾਤ ਕਰਨਗੇ ਪੰਜਾਬ ਦੇ Shahi Imam, ਸਾਡੇ ਵਿਚਕਾਰ ਮੌਜੂਦ ਨੇ। ਨਮਸਕਾਰ ਸਰ।
ਆਦਾਬ ਜੀ।
ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਜੀ, ਨਵੇਂ ਸਾਲ ਦੀ ਸ਼ੁਰੂਆਤ ਹੋ ਚੁੱਕੀ ਹੈ, ਪਰ ਹਰੇਕ ਦੇ ਵੱਲੋਂ ਆਪੋ ਆਪਣੇ ਤਰੀਕੇ ਨਾਲ ਮਨਾਇਆ ਗਿਆ ਨਵੇਂ ਸਾਲ। ਕਈਆਂ ਦੇ ਵੱਲੋਂ ਪੱਬਾਂ ਦੇ ਵਿੱਚ ਜਾ ਕੇ ਡਾਂਸ ਕੀਤਾ ਗਿਆ, ਕਈਆਂ ਦੇ ਵੱਲੋਂ ਧਾਰਮਿਕ ਸਥਾਨਾਂ ਤੇ ਨਤਮਸਤਕ ਹੋ ਕੇ ਇਸ ਦੀ ਸ਼ੁਰੂਆਤ ਕੀਤੀ ਗਈ ਹੈ। ਤੁਹਾਡੇ ਅਕੋਰਡਿੰਗ ਕਿਸ ਤਰ੍ਹਾਂ ਦੇ ਨਾਲ ਨਵੇਂ ਸਾਲ ਦਾ ਜਿਹੜਾ ਕਿ ਸਵਾਗਤ ਕੀਤਾ ਜਾਣਾ ਚਾਹੀਦਾ ਹੈ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। 2024 ਸ਼ੁਰੂ ਹੋ ਗਿਆ ਹੈ, ਅੱਜ 2 ਤਾਰੀਖ ਵੀ ਹੈ। ਤੇ ਮੈਂ ਕਹਿਣਾ ਚਾਹੁੰਦਾ ਸਭ ਤੋਂ ਪਹਿਲੀ ਤਾਂ ਇਹ ਕਿ ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵੇਖਿਆ ਹੋਣਾ ਵੀ ਅਲੱਗ-ਅਲੱਗ ਧਰਮਾਂ ਦੇ ਲੋਕ ਜਿਹੜੇ ਹੈ, ਕੋਈ ਕਹਿੰਦੇ ਵੀ ਸਾਡਾ ਨਵਾਂ ਸਾਲ ਤਾਂ ਫਲਾਨੀ ਤਰੀਕ ਨੂੰ ਸ਼ੁਰੂ ਹੋ ਰਿਹਾ।
ਜੀ ਜੀ।
ਮੁਸਲਮਾਨ ਕਹਿੰਦੇ ਵੀ ਮੁਹੱਰਮ 'ਚ, ਸਨਾਤਨ ਧਰਮ ਵਾਲਿਆਂ ਦਾ ਅਲੱਗ, ਨਾਨਕਸ਼ਾਹੀ ਕੈਲੰਡਰ ਦਾ ਅਲੱਗ। ਲੇਕਿਨ ਜਿਹੜਾ ਈਸਵੀ ਸਾਲ ਹੈ 2024 ਜਿਹੜਾ, ਇਹ ਕਿਉਂਕਿ ਸਾਡੇ ਲੇਖੇ ਜੋਖੇ ਦਾ ਸਾਲ ਹੁੰਦਾ ਹੈ, ਅਸੀਂ ਸਾਰੇ ਕੰਮ, ਹਰੇਕ ਚੀਜ਼ ਦੀ ਡੇਟਿੰਗ, ਬੁਕਿੰਗ, ਸਾਰਾ ਕੁਝ ਇਹਦੇ ਤੇ ਹੀ ਕਰਦੇ ਹਾਂ। ਤੇ ਲੇਖੇ ਜੋਖੇ ਦਾ ਸਾਲ ਜਿਹੜਾ ਉਹ ਆਪਣੀ ਜਗ੍ਹਾ ਇੱਕ ਅਹਿਮੀਅਤ ਰੱਖਦਾ ਹੈ। ਤੇ ਸਭ ਤੋਂ ਬੜੀ ਬਾਤ ਇਹ ਹੁੰਦੀ ਹੈ ਕਿ ਜਦੋਂ ਨਵਾਂ ਸਾਲ ਆਉਂਦਾ ਹੈ ਜਦੋਂ ਵੀ ਸਾਡੇ ਲੇਖੇ ਜੋਖੇ ਦਾ ਸਾਲ ਪੂਰਾ ਹੁੰਦਾ ਤੇ ਅਸੀਂ ਉਹਨੂੰ ਕਿਸ ਤਰ੍ਹਾਂ ਮਨਾਈਏ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਬਹੁਤ ਸਾਰੇ ਲੋਕ, ਕੋਈ ਸ਼ਰਾਬ ਪੀਂਦਾ ਹੈ, ਕੋਈ ਨੱਚਦਾ ਹੈ, ਕੋਈ ਚੀਕਾਂ ਮਾਰਦਾ ਹੈ, ਕੋਈ ਰੌਲਾ ਪਾਉਂਦਾ ਹੈ।
ਜੀ।
ਤੇ ਜਿਹੜਾ ਜਸ਼ਨ ਹੁੰਦਾ ਹੈ, ਜਸ਼ਨ ਦੀ ਅਗਰ ਤੁਸੀਂ ਵਿਆਖਿਆ ਕਰੋਗੇ ਤੇ ਜਸ਼ਨ ਦੀ ਵਿਆਖਿਆ ਇਹ ਹੈ ਕਿ ਜਸ਼ਨ ਉਦੋਂ ਮਨਾਇਆ ਜਾਂਦਾ ਜਦੋਂ ਤੁਸੀਂ ਕੁਝ ਕਾਮਯਾਬੀ ਹਾਸਲ ਕੀਤੀ ਹੋਵੇ, ਤੁਸੀਂ ਕੁਝ ਐਸਾ ਕਰ ਲਿਆ ਹੋਵੇ ਕਿ ਲੋਕਾਂ ਨੂੰ ਕਹਿ ਸਕੋ ਕਿ ਹਾਂ, ਅਸੀਂ ਕੁਝ ਵੱਡੀ ਲਾਂਘਾ ਲਾਂਘ ਗਏ ਹਾਂ।
ਜੀ।
ਤੇ ਜਸ਼ਨ ਤਾਂ ਸਿਰਫ ਮੈਂ ਉਹਨਾਂ ਹੀ ਲੋਕਾਂ ਨੂੰ ਕਹਿਣਾ ਮਨਾਉਣ ਜਿਨ੍ਹਾਂ ਨੇ ਪੂਰਾ ਸਾਲ ਕੁਝ ਐਸੀ ਇੰਪਰੂਵਮੈਂਟ ਕੀਤੀ, ਐਸੀ ਤਰੱਕੀ ਕੀਤੀ ਜਾਂ ਐਸਾ ਆਪਣਾ ਨਾਮ ਪੈਦਾ ਕਰ ਲਿਆ, ਜਾਂ ਇੰਡਸਟਰੀ 'ਚ ਜਾਂ ਲਿਖਾਈ ਪੜ੍ਹਾਈ ਦੇ ਵਿੱਚ ਜਾਂ ਸਮਾਜਿਕ ਵਿਵਸਥਾ 'ਚ ਜਾਂ NGOs ਨੇ, ਕਿ ਵੀ ਸਾਰਾ ਸਾਲ ਲੋਕੀ ਵਾਹ ਵਾਹ ਕਰਦੇ ਰਹੇ, ਫਿਰ ਇਹ ਜਸ਼ਨ ਮਨਾਉਣ ਦਾ ਸਮਾਂ।
ਜੀ।
ਔਰ ਅਗਰ ਜਸ਼ਨ ਮਨਾਉਣ ਵਾਲੇ ਸ਼ਰਾਬ ਪੀ ਕੇ ਰੌਲਾ ਪਾ ਰਹੇ ਨੇ ਤੇ ਇਹ ਨਹੀਂ ਪਤਾ ਵੀ ਪਿਛਲੇ ਸਾਲ ਕਿੰਨੇ ਕੁ ਬੰਦੇ ਘਰ ਚੋਂ ਡੈਥ ਕਰ ਗਏ, ਕਿਹੜੇ ਮਾਂ ਪਿਓ ਚਲੇ ਗਏ, ਭਾਈ ਭੈਣ ਚਲੇ ਗਏ, ਜਾਂ ਕੀ ਸਾਡਾ ਨੁਕਸਾਨ ਹੋਇਆ, ਕੀ ਸਮਾਜਿਕ ਵਿਵਸਥਾ 'ਚ ਗਿਰਾਵਟ ਆਈ, ਤੇ ਫਿਰ ਮੈਂ ਸਮਝਦਾ ਹਾਂ ਜਸ਼ਨ ਬੇਮਾਇਨਾ ਹੈ।
ਜੀ।
ਸਭ ਤੋਂ ਬੜੀ ਬਾਤ ਇਹ ਹੁੰਦੀ ਹੈ ਜਦੋਂ ਵੀ ਈਸਵੀ ਦਾ ਡੇਟ ਬਦਲਦੀ ਹੈ ਕਿ ਅਸੀਂ ਹੁਣ ਅੱਗੇ ਕਰਨਾ ਕੀ ਹੈ। ਅਗਰ ਤੁਸੀਂ ਇੱਕ ਅੱਛੇ ਇਨਸਾਨ ਦੀ ਤਰ੍ਹਾਂ, ਚਾਹੇ ਮਰਦ ਨੇ ਚਾਹੇ ਔਰਤਾਂ ਨੇ, ਚਾਹੇ ਬੜੇ ਚਾਹੇ ਛੋਟੇ, ਇਹ ਨਹੀਂ ਸੋਚਦੇ, 10 ਮਿੰਟ ਬੈਠ ਕੇ ਪਲੈਨਿੰਗ ਨਹੀਂ ਕਰਦੇ ਕਿ 2024 ਆ ਗਿਆ, ਹੁਣ ਅਸੀਂ ਕੀ ਕਰਨਾ, ਸਾਡਾ ਟਾਰਗੇਟ ਕੀ ਹੈ, ਕੀ ਅਸੀਂ ਕੋਈ ਸ਼ੋਰੂਮ ਖੋਲ੍ਹਣਾ ਹੈ, ਕਿ ਅਸੀਂ ਕੋਈ ਐਜੂਕੇਸ਼ਨ ਦਾ ਇੰਸਟੀਚਿਊਟ ਖੋਲ੍ਹਣਾ ਹੈ, ਕਿ ਅਸੀਂ ਆਪ ਕੁਝ ਹਾਸਲ ਕਰਨਾ ਹੈ, ਕਿ ਸਾਡੇ ਅੰਦਰ ਕੋਈ ਐਸੀ ਗੱਲ ਆਏਗੀ ਨਵੀਂ, ਜਾਂ ਅਸੀਂ ਦੁਨੀਆ ਸਾਹਮਣੇ ਕੋਈ ਨਵਾਂ ਆਵਿਸ਼ਕਾਰ ਲੈ ਕੇ ਆਉਣਾ, ਕਿ ਤੁਹਾਡਾ ਟਾਰਗੇਟ ਆਪਣਾ ਕੀ ਹੈ।
ਜੀ। ਜੀ ਜੀ।
ਜਿੱਦਾਂ ਲੋਕਾਂ ਦਾ ਟਾਰਗੇਟ ਹੈ ਵੀ ਅਸੀਂ MLA ਬਣਨਾ, ਇਲੈਕਸ਼ਨ ਲੜਨਾ ਹੈ, MP ਬਣਨਾ ਹੈ, ਸਰਕਾਰ ਬਣਾਉਣੀ ਹੈ, ਲੋਕਾਂ ਨੂੰ ਅੱਛਾ ਐਟਮੋਸਫੇਅਰ ਬਣਾ ਕੇ ਦੇਣਾ, ਅੱਛੀ ਚੀਜ਼ਾਂ ਬਣਾ ਕੇ ਦੇਣੀਆਂ। ਤੇ ਤੁਸੀਂ ਕੀ ਆਪਣੇ ਬਾਰੇ ਬਣਾਇਆ ਕਿ ਮੈਂ ਆਪਣੇ ਘਰ ਨੂੰ ਤਬਦੀਲ ਕਰਨਾ, ਕਿ ਮੈਂ ਉਹ 'ਚ ਕੁਝ ਚੇਂਜਿੰਗ ਲੈ ਕੇ ਆਵਾਂਗਾ, ਲਾਈਫ ਆਫ ਸਟਾਈਲ 'ਚ ਚੇਂਜਿੰਗ ਲਿਆਵਾਂਗਾ, ਕਿ ਮੈਂ ਸ਼ਰਾਬ ਛੱਡ ਦੇਵਾਂਗਾ, ਕਿ ਮੈਂ ਗਾਲਾਂ ਕੱਢਣੀਆਂ ਛੱਡ ਦੇਵਾਂਗਾ, ਕਿ ਮੈਂ ਲੋਕਾਂ ਨਾਲ ਲੜਨਾ ਛੱਡ ਦੇਵਾਂਗਾ।
ਜੀ ਜੀ। ਹਾਂ।
ਅਗਰ ਤੁਸੀਂ ਦੋ ਚੀਜ਼ਾਂ ਤੁਹਾਡੇ 'ਚ ਨਹੀਂ ਹੈ, ਜਸ਼ਨ ਮਨਾਉਣ ਤੋਂ ਪਹਿਲਾਂ ਇਹ ਕਿ ਜਸ਼ਨ ਕਿਸ ਚੀਜ਼ ਦਾ ਹੈ।
ਜੀ।
ਅਗਰ ਤੁਸੀਂ ਕੁਝ ਕਾਮਯਾਬੀ ਹਾਸਲ ਕੀਤੀ ਤਾਂ ਜਸ਼ਨ ਮਨਾਓ, ਨਹੀਂ ਕੀਤੀ ਤੇ ਚੁੱਪ ਕਰਕੇ ਨਵੇਂ ਸਾਲ ਦੇ ਵਿੱਚ ਕੁਝ ਐਸਾ ਕਰੋ ਕਿ ਤੁਸੀਂ ਅਗਲੀ ਵਾਰੀ ਜਸ਼ਨ ਮਨਾਉਣ ਜੋਗੇ ਹੋ ਸਕੋ।
ਜੀ।
ਭਾਵੇਂ ਜਸ਼ਨ ਜਿਹੜਾ ਹੈ, ਇਸਲਾਮ ਨੇ ਕਿਹਾ ਕਿ ਕੋਈ ਵੀ ਐਸਾ ਜਸ਼ਨ ਜਿਹਦੇ 'ਚ ਨਸ਼ਾ ਹੋਵੇ, ਬੇਹੂਦਗੀ ਹੋਵੇ, ਬਦਤਮੀਜ਼ੀ ਹੋਵੇ, ਹਰਾਮ ਹੈ।
ਜੀ।
ਲੇਕਿਨ ਉਹ ਤੋਂ ਇਲਾਵਾ ਵੀ ਤਾਂ ਜਸ਼ਨ ਮਨਾਇਆ ਜਾ ਸਕਦਾ ਹੈ। ਕਿਸ ਤਰ੍ਹਾਂ? ਕਿਸੇ ਗਰੀਬ ਨੂੰ, ਕਿਸੇ ਰੋਂਦੇ ਨੂੰ ਹਸਾਇਆ ਜਾ ਸਕਦਾ ਹੈ, ਕਿਸੇ ਰੁੱਸੇ ਯਾਰ ਨੂੰ ਮਨਾਇਆ ਜਾ ਸਕਦਾ ਹੈ, ਆਪਣੇ ਮਾਂ-ਬਾਪ ਦੇ ਕੋਲ ਬਹਿ ਕੇ ਟਾਈਮ ਸਪੈਂਡ ਕੀਤਾ ਜਾ ਸਕਦਾ ਹੈ, ਮੀਆਂ ਬੀਵੀ 'ਚ ਸੁਲ੍ਹਾ ਕਰਾਈ ਜਾ ਸਕਦੀ ਹੈ, ਗੁਆਂਢੀਆਂ ਦੀ ਆਪਸ 'ਚ ਗਲਵੱਕੜੀ ਪਵਾਈ ਜਾ ਸਕਦੀ।
ਜੀ।
ਜਸ਼ਨ ਇਕੱਲਾ ਇਹੀ ਥੋੜ੍ਹੀ ਹੈ ਕਿ ਸਿਰਫ ਸ਼ਰਾਬ ਹੋਏਗੀ, ਰੌਲਾ ਹੋਏਗਾ ਤਾਂ ਜਸ਼ਨ।
ਜੀ।
ਨਹੀਂ, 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 ਉਹ ਤਾਂ ਹੁੱਲੜਬਾਜ਼ੀ ਹੈ। ਹੁੱਲੜਬਾਜ਼ੀ ਦੇ ਉੱਤੇ ਤਾਂ ਸਰਕਾਰ ਵੀ ਹਰ ਸਾਲ ਕਹਿੰਦੀ ਹੈ ਕਿ 10 ਵਜੇ ਤੋਂ ਬਾਅਦ ਨਿਕਲਣ ਨਹੀਂ ਦੇਵਾਂਗੇ, 12 ਵਜੇ ਤੋਂ ਬਾਅਦ ਬਾਜਾ ਨਹੀਂ ਵੱਜਣ ਦੇਵਾਂਗੇ।
ਜੀ ਜੀ। ਹੁਣ
ਅਗਰ ਉਹ ਜਸ਼ਨ ਹੁੰਦਾ ਤਾਂ ਕੋਈ ਵੀ ਨਾ ਰੋਕਦਾ। ਤੇ ਜਿਹੜਾ ਜਸ਼ਨ ਹੈ, ਪਹਿਲਾਂ ਇਸ ਗੱਲ ਨੂੰ ਸਮਝ ਲਓ, ਖੁਸ਼ੀਆਂ ਨੂੰ ਵੰਡਣ ਨੂੰ ਜਸ਼ਨ ਕਹਿੰਦੇ ਨੇ, ਕਿਸੇ ਨੂੰ ਤੰਗ ਕਰਨ ਦਾ ਨਾਮ ਜਸ਼ਨ ਨਹੀਂ।
ਜੀ। ਹੁਣ ਜਿਵੇਂ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ ਹੈ ਨਾ, ਲੋਕ ਪੱਬਾਂ ਦੇ ਵਿੱਚ ਜਾ ਕੇ ਸੈਲੀਬ੍ਰੇਸ਼ਨ ਕਰਦੇ ਨੇ, ਬਕਾਇਦਾ ਸੈਲਫੀਆਂ ਪਾਉਂਦੇ ਨੇ, ਪਰ ਜਿਹੜੀ ਅਸਲੀਅਤ ਹੁੰਦੀ ਹੈ ਬਿਲਕੁਲ ਇਸ ਦੇ ਉਲਟ ਹੁੰਦੀ ਹੈਗੀ ਹੈ।
ਕਿਸੇ ਨੂੰ ਕਿਸੇ ਦੀ ਕੋਈ ਹਮਦਰਦੀ ਨਹੀਂ ਹੈ। ਇੱਥੋਂ ਤੱਕ ਕਿ ਜੇਕਰ ਪਰਿਵਾਰ ਦੇ ਵਿੱਚ ਪੰਜ ਜੀ ਨੇ, ਪੰਜੇ ਮੋਬਾਈਲ ਦੇ ਉੱਪਰ ਬਿਜ਼ੀ ਹੋਣਗੇ, ਆਪਸੀ ਤਾਲਮੇਲ ਦੇ ਵਿੱਚ ਕਮੀ ਹੈਗੀ ਹੈ। ਇਸ ਦੀ ਕੀ ਵਜ੍ਹਾ ਮੰਨਦੇ ਹੋ?
ਦੇਖੋ, ਅਸਲ ਗੱਲ ਇਹ ਹੈ ਕਿ ਦੋ ਤਰ੍ਹਾਂ ਦੀ ਦੁਨੀਆ ਹੈ, ਇੱਕ ਦਿਖਾਵੇ ਦੀ ਦੁਨੀਆ, ਇੱਕ ਅਸਲ ਦੁਨੀਆ।
ਜੀ।
ਅਗਰ ਤੁਸੀਂ 70-80% ਜਿਹੜੇ ਮਿਡਲ ਕਲਾਸ ਹੈ ਲੋਕ, ਉਹਨਾਂ ਦੇ ਘਰਾਂ 'ਚ ਜਾਓਗੇ ਤੇ ਬੜਾ ਪਿਆਰ ਹੈ, ਸਤਿਕਾਰ ਹੈ ਲੋਕਾਂ ਦੇ ਆਪਸ ਦੇ ਵਿੱਚ। ਟਾਈਮ ਤੇ ਬੱਚੇ ਸ਼ਾਮ ਨੂੰ ਘਰ ਆਉਂਦੇ ਨੇ, ਮਾਂ-ਬਾਪ ਇਕੱਠੇ ਹੋ ਕੇ ਬਹਿੰਦੇ ਨੇ, ਗੱਲ ਕਰਦੇ ਨੇ, ਆਪਣੀ ਜ਼ਰੂਰਤਾਂ ਨੂੰ ਸਮਝਦੇ ਨੇ, ਆਪਣੇ ਟੀਚੇ ਨੂੰ ਸਮਝਦੇ ਨੇ।
ਜੀ।
ਦੂਸਰਾ ਉਹ ਲੋਕ ਨੇ ਜਿਹੜੇ ਦਿਖਾਵੇ ਦੇ ਵਿੱਚ ਯਕੀਨ ਰੱਖਦੇ ਨੇ, ਜਿਹਨਾਂ ਦੀ ਘਰ 'ਚ ਤਾਂ ਮਾਂ ਪਿਓ ਨਾਲ ਬਣਦੀ ਨਹੀਂ, ਸਕੇ ਭਰਾਵਾਂ ਦੀ ਨਹੀਂ ਬਣਦੀ, ਭਾਈ ਭੈਣ ਦੀ ਨਹੀਂ ਬਣਦੀ, ਮੀਆਂ ਬੀਵੀ ਦੀ ਨਹੀਂ ਬਣਦੀ, ਬਾਹਰ ਲੋਕਾਂ ਨੂੰ ਜੱਫੀਆਂ ਪਾ ਪਾ ਫੋਟੋਆਂ ਖਿੱਚੀ ਜਾਂਦੇ ਨੇ, ਬਾਹਰ ਲੋਕਾਂ ਨੂੰ ਕਹੀ ਜਾਂਦੇ ਨੇ ਕਿ ਅਸੀਂ ਤਾਂ ਬਹੁਤ ਧਰਮ ਦਾ ਕੰਮ ਕਰਦੇ ਪਏ ਹਾਂ।
ਹੂੰ ਹੂੰ ਜੀ ਜੀ ਹੂੰ ਹੂੰ ਜੀ। ਹੂੰ
ਤੇ ਇਸ ਲਈ ਇਹ ਜਿਹੜੀ ਦਿਖਾਵੇ ਦੀ ਜ਼ਿੰਦਗੀ ਹੈ, ਇਹ ਇੱਦਾਂ ਹੈ ਕਿ ਜਿੱਦਾਂ ਇੱਕ ਜ਼ਖਮੀ ਇਨਸਾਨ ਨੇ ਸੋਹਣੇ ਕੱਪੜੇ ਪਾ ਲਏ, ਹੁਣ ਅੰਦਰੋਂ ਜਿਸਮ ਛਲਨੀ ਹੈ।
ਹੂੰ ਹੂੰ
ਤੇ ਇਸੇ ਤਰ੍ਹਾਂ ਦੀ ਜ਼ਿੰਦਗੀ ਹੈ ਜਿਹਦੇ 'ਚ ਕੋਈ ਮਜ਼ਾ ਨਹੀਂ ਹੈ, ਬਸ ਦਿਖਾਵਾ ਹੀ ਦਿਖਾਵਾ ਹੈ।
ਹੂੰ ਹੂੰ
ਬਹੁਤ ਸਾਰੇ ਅਮੀਰ ਲੋਕ ਜਿਹੜੇ ਨੇ ਦਿਖਾਵੇ 'ਚ ਕਮਲੇ ਹੋਏ ਪਏ ਨੇ, ਬਹੁਤ ਕੁਝ ਕਰਦੇ ਹੈ, ਲੇਕਿਨ ਜਦੋਂ ਘਰ ਪਹੁੰਚਦੇ ਹੈ ਦੋ ਜੀ ਇਕੱਠੇ ਨਹੀਂ ਬਹਿ ਸਕਦੇ, ਆਪਸ 'ਚ ਇੱਕ ਦੂਸਰੇ ਨੂੰ ਬਰਦਾਸ਼ਤ ਨਹੀਂ ਕਰਦੇ, ਇੱਕ ਦੂਸਰੇ ਦੇ ਨਾਲ ਕੋਈ ਥੋੜ੍ਹੀ ਬਹੁਤ ਵੀ ਹਮਦਰਦੀ ਨਹੀਂ ਰੱਖਦੇ।
ਹੂੰ ਹੂੰ ਜੀ। ਹੂੰ ਹੂੰ
ਤੇ ਮੈਂ ਸਮਝਦਾ ਕਿ ਸਾਨੂੰ ਅਗਰ ਅਸੀਂ ਅਸਲ ਜ਼ਿੰਦਗੀ ਵੱਲ ਆਈਏ, ਹਮੇਸ਼ਾ ਯਾਦ ਰੱਖੋ ਇੱਕ ਗੱਲ, ਤੁਸੀਂ ਸਮਾਜਿਕ ਵਿਵਸਥਾ 'ਚ ਦੇਖਦੇ ਹੋਵੋਗੇ, ਹੁਣ ਜਿੱਦਾਂ ਸਾਲ 2024 ਚੜ੍ਹ ਪਿਆ, ਹੁਣ ਬਹੁਤ ਸਾਰੇ ਲੋਕ ਜਿਹੜੇ ਵੀ ਬੰਦੇ ਨੇ, ਚਾਹੇ ਉਹ ਗਰੀਬ ਆਦਮੀ ਚਾਹੇ ਅਮੀਰ ਆਦਮੀ, ਇੱਕ ਟੀਚਾ ਤਾਂ ਤੈਅ ਕਰੇ ਨਾ ਜੀ ਕਿ ਮੈਂ ਇਸ ਸਾਲ ਇਹ ਕਰਾਂਗਾ ਕਿ ਆਪਣੇ ਅੰਦਰ ਤਬਦੀਲੀ ਲਿਆਵਾਂਗਾ ਜਾਂ ਵਪਾਰ 'ਚ ਜਾਂ ਸਮਾਜਿਕ ਵਿਵਸਥਾ 'ਚ।
ਹੂੰ ਹੂੰ ਜੀ। ਹੂੰ ਹੂੰ ਜੀ। ਹੂੰ
ਹਮੇਸ਼ਾ ਗੱਲ ਯਾਦ ਰੱਖੋ, ਜਦ ਤੁਹਾਨੂੰ ਸੜਕ 'ਤੇ ਚੱਲਦੇ ਹੋਏ ਜਾਂ ਖਾਨਦਾਨ ਦੇ ਵਿੱਚ ਜਾਂ ਪਰਿਵਾਰ ਦੇ ਵਿੱਚ, ਰਿਸ਼ਤੇਦਾਰਾਂ 'ਚ ਜੇ ਕੋਈ ਬੰਦਾ ਆਕੜਿਆ ਹੋਇਆ ਮਿਲੇ, ਤੇ ਸ਼ਾਇਦ ਤੁਸੀਂ ਕਦੀ ਟਰੈਕਿੰਗ ਕੀਤੀ ਹੋਵੇ, ਪਹਾੜਾਂ 'ਚ ਗਏ ਹੋ, ਅਕਸਰ ਲੋਕ ਗਰਮੀਆਂ 'ਚ ਜਾਂਦੇ ਆ, ਤੇ ਜਦੋਂ ਆਪਾਂ ਪਹਾੜ ਚੜ੍ਹਦੇ ਹਾਂ, ਜਦੋਂ ਗੱਡੀ ਵੀ ਪਹਾੜ ਚੜ੍ਹਦੀ ਪੂਰਾ ਜ਼ੋਰ ਲੱਗਦਾ, ਜੇ ਆਪਾਂ ਪੈਦਲ ਵੀ ਪਹਾੜੀ ਨੂੰ ਚੜ੍ਹਦੇ ਹਾਂ ਤੇ ਕਮਰ ਵੀ ਝੁਕ ਜਾਂਦੀ ਹੈ, ਸਿਰ ਵੀ ਝੁਕ ਜਾਂਦਾ ਹੈ।
ਜੀ। ਹੂੰ ਹੂੰ ਜੀ। ਹੂੰ ਜੀ। ਹੂੰ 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 ਹੂੰ
ਇਹਦਾ ਮਤਲਬ ਇਹ ਕਿ ਜਦੋਂ ਬੰਦਾ ਉੱਪਰ ਨੂੰ ਜਾਂਦਾ ਹੈ, ਜਦੋਂ ਉਹਨੂੰ ਸਤਿਕਾਰ ਮਿਲਦਾ, ਪਿਆਰ ਮਿਲਦਾ, ਉਹ ਤਰੱਕੀ ਕਰਦਾ, ਦੌਲਤ ਮਿਲਦੀ ਹੈ, ਸ਼ੋਹਰਤ ਮਿਲਦੀ ਹੈ, ਉਹ ਝੁਕ ਜਾਂਦਾ ਹੈ।
ਜੀ। ਹੂੰ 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 ਹੂੰ
ਜੇ ਕਿਸੇ ਨੂੰ ਦੇਖੋ ਆਕੜਦਾ ਪਿਆ, ਇਹਦਾ ਮਤਲਬ ਪਹਾੜ ਤੋਂ ਉਤਰ ਰਿਹਾ, ਹੁਣ ਉਹ ਆਕੜਿਆ ਹੋਇਆ, ਇੱਕ ਇੱਕ ਪੈਰ ਬੜੀ ਮੁਸ਼ਕਿਲ ਨਾਲ ਥੱਲੇ ਰੱਖਦਾ ਹੈ, ਲੱਕ ਵੀ ਆਕੜਿਆ ਹੈ, ਗਰਦਨ ਵੀ ਆਕੜੀ ਹੋਈ ਹੈ, ਬਾਹਾਂ ਵੀ ਆਕੜੀਆਂ ਹੋਈਆਂ।
ਜੀ। ਹੂੰ ਹੂੰ
ਕਿਉਂ? ਕਿਉਂਕਿ ਇਹ ਉਹਦੇ ਉਤਰਨ ਦੀ ਨਿਸ਼ਾਨੀ ਹੈ ਕਿ ਪਹਿਲ ਜਿੰਨੀ ਤਰੱਕੀ ਕਰਨੀ ਸੀ ਕਰ ਲਈ, ਹੁਣ ਇਹ ਜਿਹੜਾ ਗੱਲ ਗੱਲ 'ਤੇ ਗਾਲ ਕੱਢਦਾ ਹੈ, ਲੋਕਾਂ ਨਾਲ ਬੁਰਾ ਵਤੀਰਾ ਕਰਦਾ, ਆਪਣੇ ਮੁਲਾਜ਼ਮਾਂ ਨਾਲ ਬਦਤਮੀਜ਼ੀ ਕਰਦਾ ਹੈ, ਗੁਆਂਢੀਆਂ ਨਾਲ, ਇਹਦਾ ਮਤਲਬ ਕਿ ਜਿੱਥੇ ਸੀਗਾ ਉੱਥੋਂ ਵਾਪਸ ਆ ਰਿਹਾ, ਤੇ ਵਾਪਸ ਨਹੀਂ ਆਉਣਾ ਚਾਹੀਦਾ।
ਹੂੰ ਹੂੰ ਹੂੰ
ਕਮਾਲ ਉਚਾਈ 'ਤੇ ਪਹੁੰਚਣਾ ਨਹੀਂ ਹੈ, ਕਮਾਲ ਉਹਨੂੰ ਬਰਕਰਾਰ ਰੱਖਣਾ ਹੈ।
ਹੂੰ
ਅਗਰ ਤੁਹਾਨੂੰ ਖੁਦਾ ਨੇ ਅੱਛਾ ਇਲਮ ਦਿੱਤਾ, ਸਿੱਖਿਆ ਦਿੱਤੀ, ਕੋਈ ਅਹੁਦਾ ਦਿੱਤਾ, ਜਾਂ ਤੁਸੀਂ ਕੋਈ ਅੱਛਾ ਫੈਕਟਰੀ ਲਗਾ ਲਈ, ਜਾਂ ਕਿਸੇ ਧਾਰਮਿਕ ਸਥਾਨ ਦੇ ਮੁਖੀ ਬਣ ਗਏ, ਜਾਂ ਤੁਸੀਂ ਸਮਾਜਿਕ ਵਿਵਸਥਾ 'ਚ ਮੁਹੱਲੇ 'ਚ ਸਮਾਜ ਸੇਵਾ 'ਚ ਕਰ ਰਹੇ ਹੋ, ਤੇ ਫਿਰ ਕਮਾਲ ਇਹ ਨਹੀਂ ਹੈ ਕਿ ਤੁਸੀਂ ਆਕੜ ਜਾਓ, ਕਮਾਲ ਇਹ ਕਿ ਉਸ ਵਿਵਸਥਾ ਨੂੰ ਹੋਰ ਅੱਗੇ ਕਿੱਦਾਂ ਵਧਾ ਕੇ ਕਾਇਮ ਰੱਖਿਆ ਜਾਵੇ।
ਹੂੰ ਜੀ।
ਤੇ ਇਸ 2024 ਦੇ ਵਿੱਚ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਭਾਵੇਂ 2024 ਈਸਾਈ ਸਮੁਦਾਇ ਵੱਲੋਂ ਸ਼ੁਰੂ ਕੀਤੀ ਗਈ ਈਸਵੀ ਦਾ ਸਾਲ ਹਜ਼ਰਤ ਈਸਾ ਦੇ ਜਨਮ ਤੋਂ ਸ਼ੁਰੂ ਹੋਇਆ, ਲੇਕਿਨ ਹੁਣ ਪੂਰੀ ਦੁਨੀਆ ਦੇ ਲੋਕ ਇਹਨੂੰ ਲੇਖੇ ਜੋਖੇ ਦੇ ਸਾਲ ਦੇ ਵਜੋਂ ਦੇਖਦੇ ਨੇ।
ਜੀ। ਹੂੰ ਹੂੰ
ਤੇ 2024 ਦੇ ਵਿੱਚ ਤੁਹਾਨੂੰ ਇਹ ਚਾਹੀਦਾ ਹੈ ਕਿ ਅਸੀਂ ਇੱਕ ਵਾਰੀ ਆਪਣਾ ਸਕੈਨਿੰਗ ਜ਼ਰੂਰ ਕਰ ਲਈਏ ਕਿ ਅਸੀਂ 2023 ਦੇ ਵਿੱਚ ਕਿੱਦਾਂ ਦਾ ਟਾਈਮ ਗੁਜ਼ਾਰਿਆ, 24 ਚ ਕਿੱਦਾਂ ਹੋਣਾ ਚਾਹੀਦਾ ਔਰ 23 ਨਾਲੋਂ 24 ਜ਼ਿਆਦਾ ਸੋਹਣਾ ਹੋਣਾ ਚਾਹੀਦਾ, ਕਿਉਂਕਿ ਸਾਲ ਜਦੋਂ ਅੱਗੇ ਵੱਧਦਾ ਹੈ ਨਾ, ਕੋਈ ਇੰਨੀ ਖੁਸ਼ੀ ਦੀ ਗੱਲ ਨਹੀਂ ਹੁੰਦੀ, ਤੁਹਾਡਾ ਸਾਲ ਘਟ ਗਿਆ, ਤੁਸੀਂ ਵਾਪਸੀ ਵੱਲ ਜਾ ਰਹੇ ਹੋ, ਆਪਣੇ ਰੱਬ ਵੱਲ ਵਾਪਸ ਵੀ ਮੁੜਨਾ।
ਹੂੰ ਜੀ ਹਾਂ,
ਤੇ ਇਸ ਲਈ ਜਦੋਂ ਸਮਾਂ ਘੱਟ ਹੋਵੇ ਮੁਸਾਫਿਰ ਕੋਲ, ਤੇ ਉਹਨੂੰ ਇਹ ਚਾਹੀਦਾ ਹੈ ਕਿ ਬੋਝ ਘੱਟ ਚੱਕੇ, ਹਲਕਾ ਫੁਲਕਾ ਰਹਿ ਕੇ ਸਮਾਜਿਕ ਵਿਵਸਥਾ।
ਇੱਕ ਸਭ ਤੋਂ ਅਹਿਮ ਛੋਟਾ ਜਿਹਾ ਸਵਾਲ ਹੈ, ਰਿਸ਼ਤਿਆਂ ਦੇ ਵਿੱਚ ਨਿਗਾਰ ਬਹੁਤ ਆ ਰਿਹਾ ਹੈਗਾ ਪਿਓ ਪੁੱਤ ਦਾ ਵੈਰੀ ਬਣਿਆ ਹੋਇਆ ਹੈ, ਧੀਆਂ ਦੀ ਹੱਤਿਆ ਹੋ ਰਹੀ ਹੈ, ਕੀ ਵਜ੍ਹਾ ਮੰਨਦੇ ਹੋ?
ਜੀ। ਵਜ੍ਹਾ ਇਹਦੀ ਸਭ ਤੋਂ ਬੜੀ ਵਜ੍ਹਾ ਇਹ ਹੈ ਕਿ ਲੋਕਾਂ ਦਾ ਧਰਮ ਤੋਂ ਦੂਰ ਹੋ ਜਾਣਾ। ਖਾਸ ਕਰ ਅਸਲ ਤੁਸੀਂ ਇਹ ਦੇਖਿਆ ਹੋਣਾ ਹੈ ਕਿ ਅਗਰ ਤੁਸੀਂ ਇਸਲਾਮ ਨੂੰ ਦੇਖੋਗੇ ਤੇ ਪੂਰੀ ਦੁਨੀਆ 'ਚ ਸਾਡੇ ਨਾ ਇੱਕ ਕੰਪਲਸਰੀ ਹੈ ਕਿ ਬੱਚਾ ਮਸਜਿਦ ਜ਼ਰੂਰ ਜਾਣਾ ਚਾਹੀਦਾ, ਤਾਂ ਹੀ ਇਸਲਾਮ ਪੂਰੀ ਦੁਨੀਆ ਦਾ ਵੱਡਾ ਮਜ਼ਹਬ ਬਣਿਆ। ਮੈਂ ਆਪਣੇ ਹਮਵਤਨ ਦੋਸਤਾਂ ਨੂੰ ਵੀ ਕਹਿੰਦਾ ਹੁੰਦਾ, ਤੁਸੀਂ ਹਿੰਦੂ ਹੋ, ਸਿੱਖ ਹੋ, ਈਸਾਈ ਹੋ, ਦਲਿਤ ਹੋ, ਤੁਸੀਂ ਰਵਿਦਾਸੀ ਹੋ, ਜੋ ਵੀ ਹੋ, ਕਿ ਆਪਣੇ ਬੱਚੇ ਨੂੰ ਰੋਜ਼ਾਨਾ ਆਪਣੇ ਧਰਮ ਸਥਾਨ 'ਚ ਭੇਜਦੇ ਹੋ? ਸੁਣੋ, ਜਿਹੜੀ ਸਿੱਖਿਆ ਪ੍ਰਣਾਲੀ ਅਸੀਂ ਬਣਾਈ ਹੈ, ਅੰਗਰੇਜ਼ਾਂ ਨੇ ਸਾਨੂੰ ਦਿੱਤੀ, ਉਹਦੇ ਵਿੱਚ ਹੁਣ ਜਿੱਦਾਂ ਆਈਲੈਟਸ ਹੈ ਜਾਂ ਯੂਨੀਵਰਸਿਟੀਆਂ, ਪ੍ਰੋਫੈਸ਼ਨਲ ਯੂਨੀਵਰਸਿਟੀਆਂ, ਉਹਨਾਂ ਨੇ ਕੋਰਸ ਲਿਸਟ ਲਾਈ ਹੈ ਵੀ ਆਹ ਕੋਰਸ ਇੰਨੇ ਦਾ।
ਜੀ ਜੀ।
ਕਿਉਂ? ਕਿਉਂਕਿ ਉਹ ਕੋਰਸ ਕਰਨ ਤੋਂ ਬਾਅਦ ਤੁਹਾਨੂੰ ਨੌਕਰੀ ਮਿਲਣੀ ਹੈ ਕੋਈ 50,000 ਦੀ, ਲੱਖ ਰੁਪਏ ਦੀ, 2 ਲੱਖ ਦੀ, 5 ਲੱਖ ਉਸੇ ਹਿਸਾਬ ਨਾਲ ਕੋਰਸ ਦੇ ਰੇਟ।
ਜੀ,
ਤੇ ਇਹਦਾ ਮਤਲਬ ਜਿਹੜੇ ਸਕੂਲਾਂ 'ਚ, ਅੰਗਰੇਜ਼ੀ ਸਕੂਲਾਂ 'ਚ ਤੁਸੀਂ ਬੱਚਿਆਂ ਨੂੰ ਪੜ੍ਹਾ ਰਹੇ ਹੋ, ਸਾਰੇ ਪ੍ਰੋਫੈਸ਼ਨਲ ਨੇ। ਤੇ ਤੁਹਾਨੂੰ ਕੌਣ ਲੋਕ ਚਾਹੀਦੇ ਨੇ ਜਿਹੜੇ ਕਿ ਸਮਾਜਿਕ ਵਿਵਸਥਾ 'ਚ ਅੱਛੇ ਰਹਿਣ? ਉਹ ਪ੍ਰੋਫੈਸ਼ਨਲ ਨਹੀਂ, ਉਹ ਰਿਲੀਜੀਅਸ ਲੋਕ ਚਾਹੀਦੇ। ਪ੍ਰੋਫੈਸ਼ਨ ਤਾਂ ਨੋਟ ਕਮਾਉਣ ਨੂੰ ਕਹਿੰਦੇ, ਨੋਟ ਤਾਂ ਕਮਾ ਲਏ, ਵਿਵਸਥਾ 'ਚ ਕਿੱਦਾਂ ਰਹਿਣਾ? ਅਗਰ ਇਸ ਤਾਲੀਮ ਦੇ ਨਾਲ ਨਾਲ ਧਰਮ ਦੀ ਤਾਲੀਮ ਹੋਏਗੀ। ਹੁਣ ਮੈਨੂੰ ਯੂਨੀਵਰਸਿਟੀ ਨੇ ਦੱਸਤਾ ਕਿ ਇੰਜੀਨੀਅਰ ਬਣ ਕੇ 50,000 ਰੁਪਏ ਮਹੀਨਾ ਕਮਾ ਸਕਦਾ ਹੈ, IAS IPS ਬਣ ਸਕਦਾ ਹੈ, ਵਧੀਆ ਕੋਠੀ ਗੱਡੀ ਮਿਲ ਸਕਦੀ ਹੈ ਲੇਕਿਨ IAS IPS ਬਣਨ ਤੋਂ ਬਾਅਦ ਇਹ ਮੈਨੂੰ ਕਿਹਨੇ ਦੱਸਣਾ ਸੀ ਕਿ ਫੈਸਲਾ ਇਨਸਾਫ ਨਾਲ ਹੋਣਾ ਚਾਹੀਦਾ, ਜੇ ਇਨਸਾਫ ਨਹੀਂ ਹੋਇਆ ਤੈਨੂੰ ਪਾਪ ਲੱਗੂਗਾ?
ਜੀ।
ਇਹ ਧਰਮ ਨੇ ਸਿਖਾਉਣਾ ਸੀ।
ਜੀ ਜੀ।
ਇਹ ਕਿਹਨੇ ਸਿਖਾਉਣਾ ਸੀ ਕਿ ਅਗਰ ਤੂੰ ਇਹਦੀ ਠੱਗੀ ਮਾਰ ਲਈ ਤੇ ਗੁਨਾਹ ਹੋ ਜੂਗਾ, ਪੈਸੇ ਹਰਾਮ ਦੇ ਹੋ ਜਾਣਗੇ? ਇਹ ਗੱਲ ਧਰਮ ਨੇ ਸਿਖਾਣੀ ਸੀ। ਧਾਰਮਿਕ ਵਿਵਸਥਾ ਨੂੰ ਜਦ ਅਸੀਂ ਕਮਜ਼ੋਰ ਕੀਤਾ, ਪ੍ਰੋਫੈਸ਼ਨਲ ਨੂੰ ਉੱਤੇ ਲੈ ਕੇ ਆਏ, ਤੇ ਰਿਸ਼ਤਿਆਂ 'ਚ ਫਿਰ ਪੈਸਿਆਂ ਦੀ ਅਹਿਮੀਅਤ ਵੱਧ ਗਈ। ਪਿਓ ਪੁੱਤ ਵੱਲ ਵੈਰ ਦੀ ਨਜ਼ਰਾਂ ਦੇਖਦਾ ਹੈ, ਮੀਆਂ ਬੀਵੀ ਆਪਸ 'ਚ ਇੱਕ ਦੂਜੇ ਤੋਂ ਚੀਜ਼ਾਂ ਲੁਕੋ ਰਹੇ ਨੇ, ਆਪਸ ਦੇ ਵਿੱਚ ਇੱਕ ਦੂਸਰੇ ਦੀ ਦੁਸ਼ਮਣੀਆਂ ਕੱਢਦੇ ਪਏ ਨੇ। ਇਸ ਲਈ ਆਪਣੇ ਆਪ ਨੂੰ ਜਦੋਂ ਆਪਣੇ ਬੱਚਿਆਂ ਨੂੰ ਸਿੱਖਿਆ ਦਿਓ, ਨਾਲ ਧਰਮ ਦੀ ਸਿੱਖਿਆ ਦਿਓ, ਕਿਉਂਕਿ ਧਰਮ ਹੀ ਇੱਕ ਐਸੀ ਚੀਜ਼ ਹੈ ਜਿਹੜਾ ਹਲਾਲ ਤੇ ਹਰਾਮ ਦੀ ਤਮੀਜ਼ ਤੁਹਾਨੂੰ ਸਿਖਾਉਂਦਾ ਹੈ ਜਿਹੜਾ ਤੁਹਾਨੂੰ ਬਾਰ-ਬਾਰ ਅੰਦਰੋਂ ਮਾਰਦਾ ਉਂਗਲ ਕਿ ਯਾਰ ਆ ਤੂੰ ਕਿਸੇ ਨਾਲ ਬਦਤਮੀਜ਼ੀ ਕੀਤੀ, ਉਹਦਾ ਦਿਲ ਦੁਖਾਤਾ।
ਜੀ,
ਪ੍ਰੋਫੈਸ਼ਨਲ ਤਾਲੀਮ ਨੇ ਤਾਂ ਤੁਹਾਨੂੰ ਕਦੀ ਸਕੂਲ 'ਚ ਟੀਚਰ ਨੇ ਕਿਹਾ ਹੀ ਨਹੀਂ ਕਿ ਬੇਟਾ ਕਿਸੇ ਦਾ ਦਿਲ ਨਾ ਦੁਖਾਣਾ। ਨਾ ਜੀਓਗ੍ਰਾਫੀ ਦੀ ਕਿਤਾਬ 'ਚ ਲਿਖਿਆ, ਨਾ ਹਿਸਟਰੀ ਦੀ ਕਿਤਾਬ 'ਚ ਲਿਖਿਆ, ਨਾ ਕੈਮਿਸਟਰੀ ਦੀ ਕਿਤਾਬ 'ਚ ਲਿਖਿਆ ਉਹਨਾਂ 'ਚ ਤਾਂ ਕਿਤੇ ਨਹੀਂ ਕੁਝ ਲਿਖਿਆ।
ਜੀ।
ਇਹ ਤਾਂ ਸਾਰੀਆਂ ਧਰਮ ਦੀਆਂ ਗੱਲਾਂ। ਤੇ ਇਸ ਲਈ ਜਦ ਬੱਚਿਆਂ ਨੂੰ ਆਪਣੇ ਪ੍ਰੋਫੈਸ਼ਨਲ ਤਾਲੀਮ ਦਿਓ, ਉਹਨਾਂ ਨੂੰ ਧਰਮ ਦੀ ਸਿੱਖਿਆ ਦਿਓ। ਜਿਹੜੇ ਵੀ ਲੋਕ ਧਰਮੀ ਨੇ, ਤੁਸੀਂ ਜਾਓ, ਜਿੰਨੇ ਵੀ ਧਰਮੀ ਲੋਕ ਨੇ, ਉਹਨਾਂ ਦੇ ਮਾਂ ਪਿਓ ਉਹਨਾਂ ਦੇ ਘਰ ਬੈਠੇ ਨੇ, ਬਿਰਧ ਆਸ਼ਰਮ 'ਚ ਨਹੀਂ ਹੈ। ਵਰਨਾ ਕਈ ਕਰੋੜਾਂਪਤੀ ਲੋਕ ਪੜ੍ਹੇ ਲਿਖੇ, ਇੱਥੇ ਹੈਵਨਸ ਆਸ਼ਰਮ ਹੈਗਾ ਸਾਡੇ ਦੁਰਾਹੇ ਦੇ ਕੋਲ, ਕਰੋੜਾਂਪਤੀ ਲੋਕ ਬੈਠੇ ਨੇ। ਕਿਉਂ? ਉਹਨਾਂ ਨੇ ਆਪਣੀ ਔਲਾਦ ਲਈ ਕੁਝ ਕੀਤਾ ਨਹੀਂ ਹੋਣਾ। ਇਹ ਉਹੀ ਔਲਾਦ ਹੈ ਜਿਹਦੇ ਲਈ ਲੋਕਾਂ ਨੇ ਠੱਗੀਆਂ ਮਾਰੀਆਂ, ਬੇਈਮਾਨੀਆਂ ਕੀਤੀਆਂ, ਲੋਕਾਂ ਦੀ ਜਗ੍ਹਾ ਤੇ ਕਬਜ਼ਾ ਕੀਤਾ। ਅੱਜ ਇਸ ਗੰਦੀ ਔਲਾਦ ਨੇ ਚੱਕ ਕੇ ਤੁਹਾਨੂੰ ਬਿਰਧ ਆਸ਼ਰਮ 'ਚ ਭੇਜਤਾ। ਤੇ ਅਸੀਂ ਕੀ ਸਮਝੀਏ ਕਿ ਅਸੀਂ ਵੱਡਾ ਕਾਰਨਾਮਾ ਕਰ ਰਹੇ ਹਾਂ ਕਿ ਬਿਰਧ ਆਸ਼ਰਮ ਬਣਾ ਰਹੇ? ਨਹੀਂ, ਅਸੀਂ ਆਪਣੇ ਸਮਾਜ ਨੂੰ ਇੱਕ ਗਲਤ ਸਿੱਖਿਆ ਦੇ ਰਹੇ ਹਾਂ। ਠੀਕ ਹੈ, ਜਿਹੜੇ ਲੋਕ ਆਸ਼ਰਮ ਚਲਾ ਰਹੇ ਉਹ ਤਾਂ ਉਹਨਾਂ ਦਾ ਅਹਿਸਾਨ ਹੈ ਕਿ ਚਲੋ ਬੁੜਿਆਂ ਨੂੰ ਉਹਨਾਂ ਨੇ ਸਾਂਭ ਲਿਆ, ਲੇਕਿਨ ਇਹ ਸਿੱਖਿਆ ਗਲਤ ਹੈ। ਸਾਡੇ ਤਾਂ ਇਹ ਹੋਣਾ ਚਾਹੀਦਾ ਸੀਗਾ ਕਿ ਅਸੀਂ ਉਲਟਾ ਬੱਚਿਆਂ ਨੂੰ ਸਿਖਾਉਂਦੇ, ਮਾਂ ਪਿਓ ਜੇ ਬੁੜੇ ਵੀ ਹੋ ਜਾਣ, ਜਿੱਦਾਂ ਇਹਨਾਂ ਨੇ ਤੁਹਾਨੂੰ ਸ਼ਹਿਜ਼ਾਦਿਆਂ ਵਾਂਗੂ ਪਾਲਿਆ ਤੇ ਤੁਸੀਂ ਇਹਨਾਂ ਨੂੰ ਬਾਦਸ਼ਾਹਾਂ ਵਾਂਗੂ ਰੱਖੋ ਜਦ ਇਹ ਬੁੜੇ ਹੋ ਜਾਣ। ਕੁਰਾਨ ਸ਼ਰੀਫ ਨੇ ਵੀ ਇਹੀ ਕਿਹਾ। ਅੱਛਾ, ਤਾਂ ਹੀ ਤਾਂ ਇਹ ਗੱਲ ਹੈ ਕਿ ਇਸਲਾਮ ਨੇ ਕਿਹਾ, ਕੁਰਾਨ ਨੇ ਵੀ, ਮੀਆਂ ਬੀਵੀ, ਮਾਂ ਬਾਪ, ਇਹਨਾਂ ਦਾ ਸਤਿਕਾਰ ਬਹੁਤ ਹੈ, ਲੇਕਿਨ ਜਿਹੜੀ ਔਲਾਦ ਹੈ ਓਨਾ ਪਿਆਰ ਕਰੋ ਜਿੰਨਾ ਜ਼ਰੂਰੀ ਹੈ। ਤੁਸੀਂ ਔਲਾਦ ਦੇ ਪਿੱਛੇ ਲੱਗ ਕੇ ਹਰ ਜਾਇਜ਼ ਨਾਜਾਇਜ਼ ਕੰਮ ਬੰਦਾ ਕਰਦਾ, ਇਹੀ ਔਲਾਦ ਸਭ ਤੋਂ ਪਹਿਲਾਂ ਬੰਦੇ ਨੂੰ ਧੋਖਾ ਦਿੰਦੀ ਹੈ। ਸਭ ਤੋਂ ਪਹਿਲਾਂ ਜਦੋਂ ਬੰਦਾ ਮਰਦਾ ਹੈ ਨਾ ਜੀ, ਫਟਾਫਟ ਕਹਿੰਦੇ ਵੀ ਜਲਦੀ ਲੈ ਚੱਲੋ, ਜਲਦੀ ਲੈ ਚੱਲੋ। ਇਹ ਉਹੀਓ ਪਿਓ ਹੈ ਤੁਹਾਡਾ ਜਿਹਨੇ ਸਾਰੀ ਜ਼ਿੰਦਗੀ ਤੁਹਾਡੇ ਪਿੱਛੇ ਜਾਨ ਛਿੜਕੀ ਹੈ। ਇੱਕ ਬਹੁਤ ਰਈਸ ਆਦਮੀ ਦੀ ਡੈਥ ਹੋ ਗਈ ਤੇ ਬੜੇ ਇਮਾਮ ਸਾਹਿਬ ਉੱਥੇ ਜਦੋਂ ਗੁਸਲ ਦੇਣ ਲੱਗੇ, ਉਹਨੇ ਜਿਹੜਾ ਸਵੈਟਰ ਪਾਇਆ ਸੀ 2-2.5 ਲੱਖ ਦਾ ਸੀਗਾ, ਅਰਬਾਪਤੀ ਬੰਦਾ ਸੀ। ਉਹਨੇ ਉਹਦੇ ਪੁੱਤ ਨੂੰ ਕਿਹਾ, ਲਾਹ ਕੇ ਰੱਖ ਲੈ, ਤੇਰੇ ਪਿਓ ਦੀ ਯਾਦਗਾਰ ਹੈ। ਕਹਿੰਦਾ, ਨਹੀਂ ਜੀ, ਕੈਂਚੀ ਨਾਲ ਕੱਟ ਦਿਓ। ਉਹੀਓ ਪਿਓ ਹੈ ਜਿਹੜਾ ਲੋਕਾਂ ਦੇ ਵਿੱਚ ਤੇਰੇ ਨਾਲ ਲੜਦਾ ਰਿਹਾ, ਜਿਹਨੇ ਠੱਗੀਆਂ ਵੀ ਤੇਰੇ ਲਈ ਮਾਰੀਆਂ, ਲੋਕਾਂ ਨਾਲ ਲੜਿਆ ਵੀ ਤੇਰੇ ਲਈ, ਨਾਰਾਜ਼ਗੀਆਂ ਵੀ ਤੇਰੇ ਲਈ, ਰਿਸ਼ਤੇਦਾਰੀ ਵੀ ਤੇਰੇ ਲਈ ਛੱਡੀ। ਇਹ ਉਹੀਓ ਮਾਂ-ਬਾਪ ਨੇ। ਅੱਛਾ, ਅਗਰ ਇਹੀ ਮਾਂ-ਬਾਪ ਨੇ ਇਹਨੂੰ ਧਰਮ ਸਿਖਾਇਆ ਹੁੰਦਾ, ਫਿਰ ਇਸ ਔਲਾਦ ਨੂੰ ਪਤਾ ਹੁੰਦਾ ਕਿ ਜੇ ਮਾਂ-ਬਾਪ ਨਾਰਾਜ਼ ਕਰ ਲਏ ਤੇ ਰੱਬ ਨਾਰਾਜ਼।
ਖੁਦਾ ਨਾਰਾਜ਼, ਵਾਕਈ।
ਤੇ ਇਸ ਲਈ ਅਗਰ ਸਮਾਜਿਕ ਰਿਸ਼ਤੇ ਠੀਕ ਕਰਨੇ ਤੇ ਆਪਣੇ ਆਪਣੇ ਬੱਚਿਆਂ ਨੂੰ, ਆਪਣੇ ਆਪ ਨੂੰ ਰੱਬ ਨਾਲ ਜੋੜਨਾ।
ਤੋ ਇੱਕ ਛੋਟਾ ਜਿਹਾ ਮੈਸੇਜ ਦੇ ਦਿਓ ਪਬਲਿਕ ਨੂੰ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿ ਨਵਾਂ ਸਾਲ ਚੜ੍ਹਿਆ ਹੈ?
2024 ਜਿਹੜਾ ਹੈ ਉਹ ਦੇਖੋ, ਅਲੱਗ-ਅਲੱਗ ਧਰਮਾਂ ਦੇ ਨਵੇਂ ਸਾਲ ਹੁੰਦੇ ਨੇ, ਸਾਡਾ ਮੁਹੱਰਮ 'ਚ ਸ਼ੁਰੂ ਹੋਏਗਾ, ਲੇਕਿਨ 2024 ਬਾਰੇ ਮੈਂ ਕਹਿਣਾ ਚਾਹੁੰਦਾ ਸਾਰਿਆਂ ਨੂੰ, ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ, ਕੁਛ ਵੀ ਕਰਿਓ, 2024 'ਚ ਕਿਸੇ ਦਾ ਦਿਲ ਨਾ ਤੋੜਿਓ। ਹੋ ਸਕੇ ਤੇ ਲੁੱਕ ਕੇ ਕੁਛ ਨਾ ਕੁਛ ਥੋੜ੍ਹੀ ਬਹੁਤ ਚੈਰਿਟੀ, ਜਿਹਦੇ 'ਚ ਫੋਟੋ ਨਾ ਹੋਵੇ, ਮਤਲਬ ਜਿਸ ਵੀ ਬੰਦੇ ਦੀ ਮਦਦ ਕਰੋ ਉਹਦੀ ਬੇਇੱਜ਼ਤੀ ਨਾ ਹੋਵੇ, ਥੋੜ੍ਹੀ ਬਹੁਤ ਚੈਰਿਟੀ ਕਰੋ। ਤੇ ਮੈਂ ਸਮਝਦਾ ਜਦ ਤੁਸੀਂ ਇਦਾਂ ਕਰੋਗੇ ਕਿ ਕਿਸੇ ਦਾ ਦਿਲ ਨਹੀਂ ਤੋੜਨਾ ਤੇ ਕੁਛ ਨਾ ਕੁਛ ਚੈਰਿਟੀ ਕਰਾਂਗੇ ਤੇ ਰੱਬ ਦੀ ਮਦਦ ਜਿਹੜੀ ਹੈ ਉਹ ਜ਼ਰੂਰ ਆਏਗੀ। ਬਹੁਤ ਬਹੁਤ ਧੰਨਵਾਦ।
ਸੋ ਬਾਕੀ ਇਹ ਬੇਹੱਦ ਜਿਹੜੀਆਂ ਕਿ ਖਾਸ ਗੱਲਾਂ ਸਨ ਜੋ ਕਿ Shahi Imam Punjab ਦੇ ਵੱਲੋਂ ਸਾਂਝੇ ਕੀਤੇ ਗਏ। ਅਮਲ ਜ਼ਰੂਰ ਕਰਿਓ, ਤੁਹਾਡੀ ਜ਼ਿੰਦਗੀ ਬਦਲ ਜਾਊਗੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।